ਉਹਨੂੰ ਪਤਾ ਨਹੀਂ ਕੀ ਹੋ ਗਿਆ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਉਸਤਾਦੀ ਸ਼ਾਗਿਰਦੀ ਕਰਨ ਲੱਗੇ ਹਾਂ ਜੀ, ਠੀਕ ਹੈ ਜੀ। ਤੇ ਜਿਹੜਾ ਵੀਰ ਸ਼ਾਗਿਰਦ ਪੈਣਾ ਵਾ ਤੇ ਕਿੰਨਾ ਦਾ ਪੈਣਾ ਵਾ, ਵਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਆਓ ਲੈ ਚੱਲਦੇ ਹਾਂ ਗਾੜੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਪੈਰੀ ਪੈਨੇ ਉਸਤਾਦ ਜੀ।
ਗੁਰੂ ਭਲਾ ਕਰੇ ਮਹਾਰਾਜ, ਕੀ ਹਾਲ ਜੀ?
ਵਧੀਆ ਉਸਤਾਦ ਜੀ, ਕਿਰਪਾ। ਇਹ ਆਪਣੇ ਰੋਕੀ ਉਸਤਾਦ ਜੀ ਚੁੰਨੀਆਂ ਵਾਲੇ, ਬਾਜਵਾ ਗਰੁੱਪ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਆਪਣੇ ਗੰਗੂ ਭਾਈ ਹੋਣੀ, ਨਾਲ ਆਪਣੇ ਮੇਰੇ ਗੁਰ ਭਾਈ, ਇਹ ਆਪਣੇ ਗੇਜੇ ਵੀਰ ਜੀ, ਠੀਕ ਹੈ ਜੀ। ਤੇ ਇਹ ਵੀਰ ਇੰਦਰ ਵੀਰ ਸ਼ਾਗਿਰਦ ਪੈਣਾ ਜੀ ਅੱਜ, ਠੀਕ ਹੋ ਗਿਆ ਜੀ ਉਸਤਾਦ ਜੀ ਹੁਣਾਂ ਦਾ। ਤੇ ਇਹ ਆਪਣਾ ਕਾਸ਼ ਵੀਰ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ।
ਆ ਲੋ ਜੀ। ਹਾਂਜੀ ਇੰਦਰ ਵੀਰ ਜੀ, ਰੱਖੋ ਜੀ ਪਰਨਾ ਉਸਤਾਦ ਜੀ ਦੇ ਸਿਰ ਤੇ। ਆ ਲੋ ਜੀ, ਉਸਤਾਦ ਜੀ ਦੇ ਸਿਰ ਤੇ ਪਰਨਾ ਰੱਖ ਕੇ ਉਸਤਾਦ ਧਾਰਨ ਕੀਤਾ ਗਿਆ ਜੀ ਰੋਕੀ ਉਸਤਾਦ ਜੀ ਚੁੰਨੀ ਵਾਲਿਆਂ ਨੂੰ, ਠੀਕ ਹੈ ਜੀ। ਅੱਜ ਤੋਂ ਜਿੰਨੀ ਵੀ ਜ਼ਿੰਮੇਵਾਰੀ ਆ ਸਾਰੀ ਆਪਣੇ ਬਾਜਵਾ ਗਰੁੱਪ ਦੀ ਹੋਵੇਗੀ ਇਹ ਮੁੰਡੇ ਦੀ, ਠੀਕ ਹੈ ਜੀ। ਜੋ ਵੀ ਲੈਣ ਦੇਣ ਹੋਏਗਾ ਬਾਜ਼ੀਆਂ ਦਾ, ਕੁਛ ਵੀ ਹੋਊਗਾ, ਉਹ ਸਾਰਾ ਆਪਣੇ ਬਾਜਵਾ ਗਰੁੱਪ ਦਾ ਹੋਏਗਾ ਤੇ ਜਿਨ੍ਹਾਂ ਦੇ ਰਹਿਣ ਸਬਾਈ ਹੇਠ, ਠੀਕ ਹੈ ਜੀ। ਤੇ ਆਪਣੇ ਰੋਕੀ ਉਸਤਾਦ ਜੀ ਜਿਹੜੇ ਮੇਨ ਮੁੱਖ ਨੇ, ਠੀਕ ਹੈ ਜੀ। ਲਓ ਜੀ, ਕਰਾਓ ਉਸਤਾਦ ਜੀ ਹੁਣਾਂ ਦਾ ਮੂੰਹ ਮਿੱਠਾ ਜੀ। ਆ ਲਓ ਜੀ, ਕਰੋ ਉਸਤਾਦ ਜੀ ਮੂੰਹ ਮਿੱਠਾ। ਤੇ ਉਸਤਾਦ ਜੀ ਹੁਣਾਂ ਨੂੰ ਤੇ ਆਪਣੇ ਮਲਕ ਸੁਫਿਆਨ ਭਾਈ ਹੁਣਾਂ ਨੂੰ, ਵੱਡੇ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਵਾਲਿਆਂ ਨੂੰ ਤੇ ਆਪਣੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ,
ਮੁਬਾਰਕਾਂ ਜੀ, ਮੁਬਾਰਕਾਂ।
ਮੁਬਾਰਕਾਂ ਹੋਣ ਜੀ ਬਹੁਤ ਬਹੁਤ।
ਠੀਕ ਹੈ ਜੀ।
ਵੱਡੇ ਹੋ ਗਏ।
ਉਸਤਾਦ ਜੀ ਖਵਾ ਦਿਓ ਲੂਣ ਜੀ ਉਸਤਾਦ ਜੀ। ਆ ਲੈ ਵੀਰ, ਲੈ ਵੀ ਇੰਦਰ ਵੀਰ,
ਸਾਰਾ ਕੁਝ ਭੁੱਲਣਾ, ਬਸ ਇਹ ਨਹੀਂ ਭੁੱਲਣਾ।
ਠੀਕ ਹੈ, ਲੂਣ ਨਹੀਂ ਭੁੱਲਣਾ।
ਸਾਹਮਣੇ ਆ।
ਤਲੀ ਤੇ ਤਲੀ ਤੇ ਰੱਖ ਕੇ, ਤਲੀ ਤੇ ਰੱਖ ਕੇ, ਹਾਂ। ਆ ਲੈ
ਪੁੱਠਾ ਕਰ।
ਪੁੱਠਾ ਰੱਖਣਾ ਸੀ, ਚਲੋ ਹੁਣ। ਹਾਂ,
ਲੋ ਜੀ, ਆ ਲੂਣ ਰੱਖਤਾ, ਠੀਕ ਹੈ ਜੀ। ਇਹ ਲੂਣ ਖਵਾਤਾ ਏ, ਲੂਣ ਨਹੀਂ
ਸਾਰਾ ਕੁਛ ਭੁੱਲ ਜਾਣਾ, ਬਸ ਆਹ ਲੂਣ ਨਹੀਂ ਭੁੱਲਣਾ ਹੈਗਾ।
ਅੱਜ ਤੋਂ ਇਹ ਬੱਚਾ ਬਾਜਵਾ ਗਰੁੱਪ ਦਾ ਚੇਲਾ ਜੀ, ਠੀਕ ਹੈ ਜੀ।
ਭੁੱਲਣਾ, ਠੀਕ ਹੈ। ਠੀਕ ਹੋ ਗਿਆ ਉਸਤਾਦ ਜੀ,
ਜੋ ਵੀ ਇਹਦੀ ਜ਼ਿੰਮੇਵਾਰੀ, ਕੋਈ ਵੀ ਕਿਸੇ ਨਾਲ ਵਾਧ ਘਾਟ, ਅਸੀਂ ਜ਼ਿੰਮੇਵਾਰ ਹੈ ਜੀ ਇਸ ਚੀਜ਼ ਦੇ।
ਠੀਕ ਹੋ ਗਿਆ ਜੀ। ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਕਰਾਓ ਮੂੰਹ।
ਲੋ ਜੀ, ਕਰਾਓ ਜੀ ਸਾਰਿਆਂ ਦਾ ਮੂੰਹ ਮਿੱਠਾ ਜੀ।
ਦੂਜਾ ਕਰੋ ਨਾ, ਚੇਲੇ ਚੇਲੇ ਦਾ ਕਰਾਓ, ਦੇਣਾ ਨਹੀਂ ਉਹਨਾਂ ਨੇ।
ਲੋ ਜੀ,
ਉਹ ਦੂਜਾ ਦੂਜਾ ਦੇ ਵੱਡੇ ਉਸਤਾਦ ਵੱਲ ਜਾਣਾ ਨੀ, ਵੱਡੇ ਉਸਤਾਦ ਵੱਲ ਜਾਣਾ
ਵੀਡੀਓ ਮੈਂ ਬਣਾਉਣਾ ਨਾ, ਫਿਰ ਸਮਾਨ ਕਰਨਾ
ਠੀਕ ਹੈ ਜੀ।
ਕੀਤਾ ਵਾ।
ਲੋ ਜੀ ਕਾਸ਼ਵੀਰ, ਕਰੋ ਜੀ ਕਾਸ਼ਵੀਰ ਜੀ ਮੂੰਹ ਮਿੱਠਾ।
ਉਸਤਾਦ ਹੋਣਾ।
ਆ ਲੋ ਜੀ, ਆਪਾਂ ਵੀ ਮੂੰਹ ਮਿੱਠਾ ਕਰਨ ਲੱਗੇ ਆ, ਲੱਡੂ ਫੜ ਲਿਆ ਆਪਾਂ।
ਫੜੋ ਜਲਦੀ ਭਾਜੀ।
ਚਲੋ।
ਓਕੇ।
ਬੋਲੋ ਸਰ।
ਇਹ ਮੁੰਡਾ ਸ਼ਾਗਿਰਦ ਹੈ ਜੀ ਅੱਜ ਸਾਡਾ, ਇਹ ਮਾਨ ਸਨਮਾਨ ਕਰਨ ਲੱਗਾ J D S P B zero two Khalifa Sahib Bajwa group.
ਲੋ ਜੀ, ਇਹ ਮਾਨ ਸਨਮਾਨ ਮਿਲਿਆ ਆਪਾਂ ਨੂੰ, ਠੀਕ ਹੈ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਸਾਡੀ ਸਾਰੀ ਟੀਮ ਨੂੰ, ਮਲਕ ਭਾਈ ਨੂੰ, ਮਲਕ ਸੁਫਿਆਨ, ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਵਾਲੇ ਤੇ ਹੋਰ ਸਾਰੇ ਵੀਰ ਭਰਾ ਜਿੰਨੇ ਵੀ ਆਪਣੇ ਸੋਨੂ ਦਾਣਾ ਮੰਡੀ ਤੋਂ ਜਿੰਨੇ ਵੀਰ ਭਰਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਬਾਈ ਵੀਰ ਹੁਣੀ, ਗੋਪੀ ਵੀਰ ਹੁਣੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਆਲ ਗਰੁੱਪ ਨੂੰ ਬਹੁਤ ਮੁਬਾਰਕਾਂ ਹੋਣ।
ਆਲ ਗਰੁੱਪ ਨੂੰ ਬਹੁਤ ਮੁਬਾਰਕਾਂ ਹੋਣ ਜੀ।